Jai Sai Ji ਦੀ ਜੈ, ਬਾਬਾ ਮੁਰਾਦ ਸ਼ਾਹ ਵਲੀ ਜੀ। Rabb Ikk Jai Sai Ji seven eight six S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ। ਬਾਬਾ ਜੀ ਕਹਿੰਦੇ ਆ ਕਿ ਇਹ ਸੋਚ ਕੇ ਕਦੇ ਵੀ ਘਮੰਡ ਨਹੀਂ ਕਰਨਾ ਚਾਹੀਦਾ। ਸਾਈਂ ਜੀ ਫਰਮਾਉਂਦੇ ਹੁੰਦੇ ਸੀ ਕਿ ਪਤਾ ਨਹੀਂ ਮੈਂ ਕਿਸੇ ਨੂੰ ਖਵਾ ਰਿਹਾ, ਉਹ ਕੀ ਪਤਾ ਕਿ ਤੁਸੀਂ ਆਪ ਹੀ ਕਿਸੇ ਹੋਰ ਦੇ ਨਸੀਬ ਨਾਲ ਖਾ ਰਹੇ ਹੋ, ਕਿਸੇ ਦੇ ਪਿੱਛੇ ਤੁਹਾਨੂੰ ਵੀ ਮਿਲ ਰਿਹਾ ਹੋਵੇ। ਜ਼ਰਾ ਗੌਰ ਕਰਨਾ। ਕਈ ਵਾਰੀ ਇੱਕ ਸ਼ਖਸ ਘਰ ਦੇ ਵਿੱਚ ਹੁੰਦਾ ਹੈ, ਉਹ ਜਦੋਂ ਕਿਤੇ ਚਲਾ ਜਾਂਦਾ ਹੈ ਤਾਂ ਸਾਰੀ ਜੋ ਵੀ ਉਹ ਰਹਿਮਤ ਹੈ, ਜੋ ਵੀ ਉਹ ਖਜ਼ਾਨਾ ਹੈ, ਜੋ ਵੀ ਉਹਦੀਆਂ ਨੇਮਤਾਂ ਉਹ ਨਾਲ ਹੀ ਲੈ ਜਾਂਦਾ ਹੈ। ਕਿਉਂਕਿ ਕਹਿੰਦੇ ਨਾ ਖਾਂਦਾ ਬਹੁਤ ਹੈ, ਉਹ ਜੇ ਉਹ ਜ਼ਿਆਦਾ ਖਾਂਦਾ ਹੈ ਤਾਂ ਹੀ ਸ਼ਾਇਦ ਮਾਲਕ ਤੁਹਾਨੂੰ ਜ਼ਿਆਦਾ ਦੇ ਰਿਹਾ ਹੋਵੇ। ਉਹਦੇ 'ਚ ਬੰਦਾ ਇਹ ਨਾ ਸੋਚੇ ਵੀ ਮੈਂ ਖਵਾ ਰਿਹਾ, ਕਿ ਦੇਣ ਵਾਲਾ ਤਾਂ ਮਾਲਕ ਹੈ, ਕੀ ਪਤਾ ਉਹਦੇ ਨਸੀਬ ਸਦਕੇ ਤੁਹਾਨੂੰ ਵੀ ਮਿਲਦਾ ਹੋਵੇ ਬਾਬਾ ਜੀ। ਸੋ ਇਸ ਲਈ ਕਦੇ ਵੀ ਆਪਣੇ ਤੇ ਇਹ ਗੁਮਾਨ ਨਹੀਂ ਕਰਨਾ ਕਿ ਮੈਂ ਕਿਸੇ ਨੂੰ ਕੁਝ ਦੇ ਰਿਹਾ ਜਾਂ ਮੈਂ ਕੁਝ ਵੰਡ ਰਿਹਾ। ਜਿੱਦਾਂ ਨਾ ਇੱਕ ਰੈਸਟੋਰੈਂਟ ਸੀ, ਉਹਦੇ ਵਿੱਚ ਨਾ ਇੱਕ ਨੌਕਰ ਨੇ ਦੇਖਿਆ ਕਿ ਇੱਕ ਬੰਦਾ ਆਉਂਦਾ ਹੈ, ਭੀੜ ਦਾ ਫਾਇਦਾ ਉਠਾਉਂਦਾ ਹੈ, ਖਾਣਾ ਖਾਂਦਾ ਔਰ ਬਿਨਾਂ ਪੈਸੇ ਦਿੱਤੇ ਹੀ ਅੱਖ ਬਚਾ ਕੇ ਉੱਥੋਂ ਨਿਕਲ ਜਾਂਦਾ। ਜ਼ਰਾ ਗੌਰ ਕਰਨਾ। ਆਉਂਦਾ, ਖਾਣਾ ਖਾਂਦਾ ਹੈ, ਭੀੜ ਦੇਖਦਾ ਵੀ ਭੀੜ ਬੜੀ ਹੈ, ਬਿਨਾਂ ਪੈਸੇ ਦਿੱਤੇ ਨਿਕਲ ਜਾਂਦਾ ਹੈ। ਇੱਕ ਦਿਨ ਜਦੋਂ ਉਹ ਖਾ ਰਿਹਾ ਸੀ ਨਾ, ਤੇ ਜਿਹੜਾ ਰੈਸਟੋਰੈਂਟ ਦਾ ਨੌਕਰ ਸੀ ਉਹਨੇ ਹੌਲੀ ਜਿਹੀ ਜਾ ਕੇ ਨਾ ਉਹਦੇ ਬਾਰੇ ਰੈਸਟੋਰੈਂਟ ਦੇ ਮਾਲਕ ਨੂੰ ਦੱਸਿਆ ਕਿ ਦੇਖੋ ਇਹ ਹੁਣ ਭੀੜ ਦਾ ਫਾਇਦਾ ਉਠਾਏਗਾ, ਇਹਨੇ ਬਿਨਾਂ ਪੈਸੇ ਦਿੱਤਿਆਂ ਚੁੱਪ ਕਰਕੇ ਨਿਕਲ ਜਾਣਾ। ਨੌਕਰ ਦੀ ਗੱਲ ਸੁਣ ਕੇ ਰੈਸਟੋਰੈਂਟ ਦੇ ਮਾਲਕ ਨੇ ਹੱਸਦੇ ਹੋਏ ਕਿਹਾ ਕਿ ਕੋਈ ਨਹੀਂ, ਉਹਨੂੰ ਜਾਣ ਦਿੱਤਾ ਜਾਵੇ, ਇਸ ਬਾਰੇ ਅਸੀਂ ਫੇਰ ਕਦੇ ਗੱਲ ਕਰਦੇ ਹਾਂ, ਬਾਅਦ 'ਚ ਗੱਲ ਕਰਦੇ ਹਾਂ, ਉਹਨੂੰ ਜਾਣ ਦਿੱਤਾ ਜਾਵੇ ਕਿ ਉਹ ਰੋਟੀ ਖਾਵੇ, ਕੋਈ ਗੱਲ ਨਹੀਂ, ਨਹੀਂ ਉਹਨੇ ਪੈਸੇ ਦੇਣੇ, ਉਹ ਚਲਾ ਜਾਵੇ। ਹਮੇਸ਼ਾ ਦੀ ਤਰ੍ਹਾਂ ਇਦਾਂ ਹੀ ਹੋਇਆ। ਉਹ ਬੰਦੇ ਨੇ ਇੱਧਰ ਉੱਧਰ ਦੇਖਿਆ ਤੇ ਭੀੜ ਦਾ ਫਾਇਦਾ ਉਠਾਇਆ, ਉੱਠ ਕੇ ਚੁੱਪਚਾਪ ਉੱਥੋਂ ਨਿਕਲ ਗਿਆ। ਉਹਦੇ ਚਲੇ ਜਾਣ ਤੋਂ ਬਾਅਦ ਨਾ ਨੌਕਰ ਨੇ ਰੈਸਟੋਰੈਂਟ ਦੇ ਮਾਲਕ ਨੂੰ ਪੁੱਛਿਆ ਕਿ ਸਰ, ਕੀ ਤੁਸੀਂ ਸਭ ਕੁਝ ਜਾਣਦੇ ਹੋਏ ਵੀ ਉਸ ਨੂੰ ਕਿਉਂ ਨਹੀਂ ਜਾਣ ਕਿਉਂ ਜਾਣ ਦਿੱਤਾ ਹੈ, ਕਿਉਂ ਨਹੀਂ ਰੋਕਿਆ ਉਹਨੂੰ? ਤਾਂ ਫਿਰ ਉਹ ਰੈਸਟੋਰੈਂਟ ਦੇ ਮਾਲਕ ਨੇ ਜਿਹੜਾ ਜਵਾਬ ਦਿੱਤਾ ਨਾ, ਉਹ ਸੁਣ ਕੇ ਨੌਕਰ ਬੜਾ ਹੈਰਾਨ ਹੋਇਆ।
ਉਹ ਸੋਚਾਂ 'ਚ ਪੈ ਗਿਆ। ਮਾਲਕ ਨੇ ਕਿਹਾ ਕਿ ਭਾਈ ਤੂੰ ਇਕੱਲਾ ਨਹੀਂ ਹੈ, ਹੋਰ ਵੀ ਬੜੇ ਸਾਰੇ ਨੌਕਰ ਹੈ ਨਾ ਜਿਹੜੇ, ਇਹ ਵੀ ਮੈਨੂੰ ਇਸ ਬਾਰੇ ਦੱਸ ਕੇ ਗਏ ਹੈ ਕਿ ਉਹ ਬੰਦਾ ਆਉਂਦਾ ਹੈ, ਭੀੜ ਦੇਖ ਕੇ ਖਾਣਾ ਖਾ ਕੇ ਨਿਕਲ ਜਾਂਦਾ ਹੈ। ਉਹ ਸਾਡੇ ਰੈਸਟੋਰੈਂਟ ਦੇ ਸਾਹਮਣੇ ਆ ਕੇ ਨਾ ਉਹ ਬੰਦਾ ਜਿਹੜਾ ਹੈ ਉਹ ਬੈਠਾ ਰਹਿੰਦਾ ਹੈ। ਜਦੋਂ ਦੇਖਦਾ ਕਿ ਭੀੜ ਬਹੁਤ ਜ਼ਿਆਦਾ ਹੋ ਗਈ ਹੈ ਤਾਂ ਅੰਦਰ ਆ ਜਾਂਦਾ ਹੈ ਤੇ ਚੁੱਪਚਾਪ ਖਾਣਾ ਖਾ ਕੇ ਨਿਕਲ ਜਾਂਦਾ ਹੈ। ਮੈਂ ਹਮੇਸ਼ਾ ਇਸ ਨੂੰ ਨਜ਼ਰਅੰਦਾਜ਼ ਕਰਦਾ ਰਿਹਾ, ਉਹਨੂੰ ਕਦੇ ਖਾਣ ਤੋਂ ਨਹੀਂ ਰੋਕਿਆ, ਕਦੇ ਫੜਿਆ ਨਹੀਂ ਤੇ ਨਾ ਹੀ ਕਦੇ ਉਸ ਨੂੰ ਉਹਦਾ ਅਪਮਾਨ ਕੀਤਾ, ਉਹਨੂੰ ਠੇਸ ਪਹੁੰਚਾਈ, ਨਾ ਹੀ ਕੋਸ਼ਿਸ਼ ਕੀਤੀ ਕਦੇ ਇੱਦਾਂ ਦੀ। ਕਿਉਂਕਿ ਮੈਨੂੰ ਲੱਗਦਾ ਹੈ ਕਿ ਮੇਰੇ ਰੈਸਟੋਰੈਂਟ ਵਿੱਚ ਜਿਹੜੀ ਭੀੜ ਹੈ ਨਾ, ਉਸੇ ਹੀ ਫਰਿਆਦ ਬਦਲੇ ਆ ਰਹੀ ਹੈ, ਉਹਦੀ ਹੀ ਅਰਦਾਸ ਦੇ ਸਦਕਾ ਹੋ ਰਹੀ ਹੈ। ਉਹ ਮੇਰੇ ਰੈਸਟੋਰੈਂਟ ਦੇ ਸਾਹਮਣੇ ਬੈਠ ਕੇ ਅਰਦਾਸ ਕਰਦਾ ਰਹਿੰਦਾ ਹੈ, ਇਹੀ ਦੇਖਦਾ ਰਹਿੰਦਾ ਹੈ ਕਿ ਕਦੋਂ ਰੈਸਟੋਰੈਂਟ ਵਿੱਚ ਭੀੜ ਵੱਧ ਜਾਵੇ। ਰੱਬ ਨੂੰ ਇਹੀ ਅਰਦਾਸ ਕਰਦਾ ਰਹਿੰਦਾ ਹੈ ਕਿ ਕਦੋਂ ਉਹਦੇ ਮੇਰੇ ਰੈਸਟੋਰੈਂਟ ਦੇ ਵਿੱਚ ਭੀੜ ਵਧੇ ਤਾਂ ਕਿ ਉਹ ਛੇਤੀ ਨਾਲ ਭੀੜ ਵਿੱਚ ਆ ਕੇ ਖਾਣਾ ਖਾ ਸਕੇ ਤੇ ਭੀੜ ਦਾ ਫਾਇਦਾ ਉਠਾਉਂਦਿਆਂ ਬਾਹਰ ਨਿਕਲ ਸਕੇ। ਹਰ ਵਾਰ ਦੇਖਿਆ ਗਿਆ ਹੈ ਕਿ ਜਦ ਵੀ ਉਹ ਅੰਦਰ ਆਉਂਦਾ ਹੈ ਤਾਂ ਭੀੜ ਰੈਸਟੋਰੈਂਟ 'ਚ ਬਹੁਤ ਵੱਧ ਜਾਂਦੀ ਹੈ। ਜੇ ਕਿਤੇ ਨਾ ਭੀੜ ਹੋਵੇ ਕਿਸੇ ਦਿਨ ਤਾਂ ਉਹ ਬਾਹਰ ਖੜਾ ਰਹਿੰਦਾ ਹੈ, ਇਹੀ ਸੋਚਦਾ ਰਹਿੰਦਾ ਹੈ, ਅਰਦਾਸ ਕਰਦਾ ਰਹਿੰਦਾ ਹੈ ਕਿ ਕਦੋਂ ਭੀੜ ਵਧੇ, ਕਦੋਂ ਭੀੜ ਵਧੇ। ਸੋ ਇਹ ਭੀੜ ਸਭ ਉਸੇ ਦੀ ਅਰਦਾਸ ਦੀ ਵਜ੍ਹਾ ਕਰਕੇ ਹੁੰਦੀ ਹੈ। ਇਹ ਭੀੜ ਜਿਹੜੀ ਹੈ ਨਾ, ਇਹ ਸਭ ਉਸੇ ਦੀ ਅਰਦਾਸ ਕਰਕੇ ਹੋ ਰਹੀ ਹੈ। ਇਸੇ ਲਈ ਕਹਿੰਦੇ ਆ ਕਿ ਇਹ ਸੋਚ ਕੇ ਕਦੇ ਵੀ ਘਮੰਡ ਨਹੀਂ ਕਰਨਾ ਚਾਹੀਦਾ ਕਿ ਮੈਂ ਕਿਸੇ ਨੂੰ ਖਵਾ ਰਿਹਾ ਹਾਂ। ਕੀ ਪਤਾ ਕਿ ਤੁਹਾਨੂੰ ਵੀ ਕਿਸੇ ਹੋਰ ਦੇ ਨਸੀਬ ਨਾਲ ਮਿਲਿਆ ਹੋਵੇ ਬਾਬਾ ਜੀ, ਤੁਹਾਨੂੰ ਕੋਈ ਹੋਰ ਖਵਾ ਰਿਹਾ ਹੋਵੇ। ਸਾਈਂ ਜੀ ਦੇ ਨਾ ਇੱਕ ਸ਼ਖਸ ਆਇਆ ਕਰਦਾ ਸੀ ਔਰ ਉਹਨੇ ਸਾਈਂ ਜੀ ਸਾਈਂ ਜੀ ਨੇ ਉਹਨੂੰ ਇੱਦਾਂ ਉਹਦੀ ਉਹਨਾਂ ਦੀ ਘਰ ਵਾਲੀ ਨੂੰ ਕਹਿੰਦੇ ਕਿ ਇੱਦਾਂ ਚੂੜੀਆਂ ਸੀਗੀਆਂ ਕੋਈ ਪਈਆਂ ਹੋ ਗਈਆਂ, ਕੋਈ ਚੜ੍ਹਾ ਗਿਆ ਸੀ ਜਾਂ ਉੱਥੇ ਪਈਆਂ ਸੀ। ਤਾਂ ਕਹਿੰਦੇ ਸਾਈਂ ਜੀ ਨੇ ਉਹ ਚੂੜੀਆਂ ਇੱਦਾਂ ਝੋਲੀ ਪਾਈਆਂ ਉਹਨਾਂ ਦੇ ਉਸ ਲੜਕੀ ਦੇ। ਤੇ ਉਹ ਲੜਕੀ ਨੇ ਕਿਹਾ ਜੀ, ਉਹ ਸੋਚਾਂ 'ਚ ਪੈ ਗਈ। ਤੇ ਜਦੋਂ ਉਹਨਾਂ ਦੇ ਕੁੜੀ ਹੋਈ ਕੁੜੀ ਹੋਈ ਤਾਂ ਉਹ ਉਹ ਕਹਿੰਦੇ ਜਦੋਂ ਗਿਆ ਨਾ ਉੱਥੇ, ਉਸ ਵਕਤ ਉਹ ਬੜਾ ਗਰੀਬੀ ਦਾ ਵਿੱਚ ਸੀ ਉਹ ਬੰਦਾ। ਜਦੋਂ ਉਹਦੇ ਕੁੜੀ ਹੋਈ ਤਾਂ ਸਾਈਂ ਜੀ ਨੂੰ ਜਦੋਂ ਮੱਥਾ ਟਿਕਾਣ ਗਏ ਤਾਂ ਉਹ ਆਪ ਤਾਂ ਖੁਸ਼ ਸੀ, ਪਰ ਉਹਦੀ ਘਰ ਵਾਲੀ ਦੇ ਮਨ 'ਚ ਸੀ ਵੀ ਅਸੀਂ ਤਾਂ ਪਹਿਲਾਂ ਹੀ ਇੱਦਾਂ ਆ ਤੇ ਇਹ ਕੁੜੀ ਹੋ ਗਈ ਸਾਡੇ। ਉਹ ਕਹਿੰਦੇ ਜਦੋਂ ਆਈ ਨਾ, ਸਾਈਂ ਜੀ ਨੇ ਕਹਿੰਦੇ ਆਪਣੇ ਪੈਸੇ ਜੇਬ 'ਚੋਂ ਕੱਢੇ, ਉਹਨਾਂ ਨੇ ਪਾਇਆ ਹੋਇਆ ਸੀ ਝੱਗਾ, ਉਹਦੇ 'ਚ ਪੈਸੇ ਸੀ। ਕਹਿੰਦੇ ਪੈਸੇ ਕੱਢੇ ਔਰ ਕਹਿੰਦੇ ਸਾਡੀ ਝੋਲੀ ਪਾ ਦਿੱਤੇ ਸਾਈਂ ਜੀ ਨੇ। ਜ਼ਰਾ ਗੌਰ ਕਰਨਾ, ਸਾਈਂ ਜੀ ਨੇ ਇੱਦਾਂ ਜੇਬ 'ਚੋਂ ਕੱਢੇ ਪੈਸੇ ਔਰ ਝੋਲੀ ਪਾ ਦਿੱਤੇ। ਕਹਿੰਦੇ ਹੁਣ ਵੀ ਜਾ ਹੁਣ ਕਹਿੰਦੇ, ਔਰ ਕਹਿੰਦੇ ਸਾਡੇ ਬੱਚੀ ਨੂੰ ਬੜਾ ਪਿਆਰ ਦਿੰਦੇ ਸਾਈਂ ਜੀ। ਉਹਨਾਂ ਨੇ ਉਹ ਇੱਕੋ ਗੱਲ ਕਹਿ ਕੇ ਭੇਜੀ ਕਿ ਇਹ ਕੁਛ ਵੀ ਕਰੇਗੀ, ਇਹਨੂੰ ਰੋਕਣਾ ਨਹੀਂ ਹੈ ਕਦੇ ਵੀ।
ਵੀ ਇਹ ਜੋ ਵੀ ਕਰੇ ਬੱਚਾ, ਜਿੱਦਾਂ ਕਈ ਵਾਰੀ ਬੱਚੇ ਸ਼ਰਾਰਤੀ ਹੁੰਦੇ ਆ, ਕੋਈ ਮਾਂ ਪਿਓ ਮਾਰਦੇ ਆ, ਤਾਂ ਉਹ ਕਹਿੰਦੇ ਵੀ ਇਹਨੂੰ ਇਹਨੂੰ ਕੁਛ ਕਹਿਣਾ ਨਹੀਂ ਗਾ। ਇੰਨੀ ਗੱਲ ਕਹਿ ਕੇ ਕਹਿੰਦੇ ਤੋਰਤਾ। ਔਰ ਕਹਿੰਦੇ ਉਸ ਤੋਂ ਬਾਅਦ ਪਤਾ ਨਹੀਂ ਕੈਸਾ ਰੰਗ ਹੋਇਆ, ਕੀ ਰੰਗ ਹੋਇਆ, ਪਲਾਂ 'ਚ ਹੀ ਉਹਨਾਂ ਦੀ ਜਿੱਦਾਂ ਕਹਿੰਦੇ ਨਾ ਕਿ क़िस्मत ਬਦਲਣ ਵਾਲੀ ਗੱਲ ਹੋ ਜਾਂਦੀ। ਤਾਂ ਉਹ ਲੜਕੀ ਇੰਨੀ ਲੱਕੀ ਸੀ ਕਿ ਉਹਦੇ ਆਉਣ ਨਾਲ ਉਹ ਜਿਹੜੇ ਕਹਿੰਦੇ ਨਾ ਕਈ ਵਾਰੀ ਖਜ਼ਾਨੇ ਖਾਲੀ ਹੁੰਦੇ ਆ, ਉਹ ਕਿਸੇ ਦੇ ਆਉਣ ਨਾਲ ਉਹ ਭਰ ਗਏ। ਸੋ ਕਦੇ ਵੀ ਗੁਮਾਨ ਨਹੀਂ ਕਰਨਾ ਬਾਬਾ ਜੀ, ਘਮੰਡ ਨਹੀਂ ਕਰਨਾ ਕਿ ਖਰੇ ਮੇਰੀ ਵਜ੍ਹਾ ਨਾਲ ਇਹ ਖਾ ਰਹੇ ਹੈ ਜਾਂ ਮੇਰੀ ਵਜ੍ਹਾ ਨਾਲ ਕੋਈ ਖਾ ਰਿਹਾ ਹੈ, ਮੈਂ ਖਵਾ ਰਿਹਾ। ਦੇਣ ਵਾਲਾ ਉਹ ਮਾਲਕ ਹੈ। ਕਿਹੜੇ ਰੰਗ ਦੇ ਵਿੱਚ, ਕਿਹਦੇ ਪਿੱਛੋਂ ਮਿਲ, ਕਿਹਦੇ ਪਿੱਛੇ, ਕਿਹਦੇ ਪੈਰ ਸਦਕਾ, ਕਿਹਦੀ ਅਰਦਾਸ ਦੀ ਮਿਹਰ ਨਾਲ ਉਹ ਮਿਲਣਾ ਹੈ, ਕਿਹਦੀ ਬੇਨਤੀ ਕੀਤੀ ਦੀ ਚੀਜ਼ ਨਾਲ ਉਹ ਮਿਲਣਾ ਹੈ, ਇਹ ਉਹੀ ਜਾਣਦਾ ਹੈ। ਸਾਰਿਆਂ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰੱਖੋ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ।